ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਜੋ ਬਿਜਲੀ ਮੁਲਾਜ਼ਮਾਂ ਦੀਆਂ ਸਾਰੀਆਂ ਜਥੇਬੰਦੀਆਂ ਦੇ ਸੂਬੇ ਦੇ ਤਹਿਤ ਸਰਕਲ ਪੱਧਰੇ ਧਰਨੇ ਆ, ਅਸੀਂ ਅੱਜ ਇਹਨਾਂ ਦੀ ਹਮਾਇਤ ਤੇ ਆਏ ਹਾਂ। ਅਸਲ ਵਿੱਚ ਹਮਾਇਤ ਨਹੀਂ, ਉਹ ਹਮਾਇਤ ਕਹਿਣ ਨੂੰ ਹੈ। ਇਹ ਜੋ ਮੰਗਾਂ ਨੇ ਜਿਹਦੇ ਤੇ ਇਹ ਆਏ ਹੈ, ਬਿਜਲੀ ਬੋਰਡ ਦੇ ਨਿੱਜੀਕਰਨ ਦੇ ਖਿਲਾਫ ਆਏ ਹੈ, ਇਹ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਬਣਦੀਆਂ। ਕਿਉਂ ਬਣਦੀਆਂ? ਕਿਉਂਕਿ ਜੇ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਜਾਂਦਾ ਹੈ, ਜੋ ਲੋਕਾਂ ਨੂੰ ਅੱਜ ਮਾੜੀ ਮੋਟੀ ਸਬਸਿਡੀ ਮਿਲਦੀ ਹੈ, ਰਿਆਇਤ ਮਿਲਦੀ ਹੈ, ਸਾਰੀ ਖੁੱਸ ਜਾਣੀ ਹੈ ਤੇ ਆਉਣ ਵਾਲੇ ਸਮੇਂ 'ਚ ਕੰਪਨੀਆਂ ਨੇ ਆਪਦੇ ਵੱਡੇ ਵੱਡੇ ਗੈਂਗ ਬਣਾ ਕੇ ਰੱਖ ਕੇ ਤੇ ਇਹ ਗਰੀਬ ਲੋਕਾਂ ਦੀ ਬਿਜਲੀ ਆ ਜਿਹੜੀ ਸਾਨੂੰ ਪਤਾ ਹੈ ਵੀ ਪਹੁੰਚ ਤੋਂ ਬਾਹਰ ਹੋ ਜਾਣੀ ਹੈ। ਇਸ ਲਈ ਅਸੀਂ ਇਸ ਨੂੰ ਆਪਦੀ ਮੰਗ ਸਮਝ ਕੇ ਮੂਹਰਲੀਆਂ ਕਤਾਰਾਂ 'ਚ ਹੋ ਕੇ ਆਏ ਆ ਤੇ ਇਹਨਾਂ ਦੇ ਨਾਲ ਮੋਢੇ ਦੇ ਮੋਢਾ ਲਾ ਕੇ ਖੜਾਂਗੇ ਤੇ ਬਿਜਲੀ ਦੇ ਨਿੱਜੀਕਰਨ ਦੀ ਲੜਾਈ ਇਹਦੇ ਖਿਲਾਫ ਆਖਰੀ ਸਾਹਾਂ ਤੱਕ ਲੜਦੇ ਰਹਾਂਗੇ। ਜਦੋਂ ਇਹ ਬਿਜਲੀ ਬੋਰਡ ਉਸਰ ਕੇ ਹੁਣ ਤਿਆਰ ਹੋ ਗਿਆ, ਇਹਦਾ ਸਾਰਾ ਢਾਂਚਾ ਖੜਾ ਹੋ ਗਿਆ, ਹੁਣ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਸਮਾਉਣ ਜਾ ਰਹੇ ਹੈ। ਪਹਿਲਾਂ ਕਿਉਂ ਨਹੀਂ ਸਰਕਾਰ ਦਾ ਖਰਚਾ ਤੇ ਕੌਡੀਆਂ ਦੇ ਭਾਅ ਵੇਚਿਆ ਜਾਏ? ਕਦੇ ਹਰਗਿਜ਼ ਨਹੀਂ ਹੋਣ ਦੇਵਾਂਗੇ, ਪੰਜਾਬ 'ਚ ਬਰਦਾਸ਼ਤ ਨਹੀਂ ਕਰਾਂਗੇ, ਇਹਦੇ ਤੇ ਜੰਮ ਕੇ ਲੜਾਈ ਦੇਵਾਂਗੇ।
ਮੇਰਾ ਚੰਦਰ ਸ਼ਰਮਾ, ਸੂਬਾ ਮਿੱਤ ਪ੍ਰਧਾਨ, Technical Service Union ਭੰਗਲ। ਅਸੀਂ ਅੱਜ ਐਸਸੀ ਬਰਨਾਲੇ ਤੋਂ ਮਤਲਬ ਜਿਹੜੀ ਸਾਡੀ ਮੰਗ ਪੱਤਰ ਦੇ ਕੇ ਅਸੀਂ ਬੋਰਡ ਮੈਨੇਜਮੈਂਟ ਤੇ ਸਰਕਾਰ ਨੂੰ ਸੁਣਵਾਈ ਕਰਾਉਣ ਵਾਸਤੇ ਆਏ ਹਾਂ। ਉਹ ਮੰਗਾਂ ਅੱਜ ਸਰਕਾਰ ਕੇਂਦਰ ਤੇ ਰਾਜ ਸਰਕਾਰ ਦੀਆਂ ਮਿਲੀ ਭੁਗਤ ਨਾਲ ਜੋ ਉੱਨੀ ਸੌ ਅਠਤਾਲੀ ਦੇ ਵਿੱਚ ਬਣੇ ਜਿਹੜੇ ਕਾਨੂੰਨ ਸੀ, ਜੋ ਲੇਬਰ ਚੁਤਾਲੀ ਲੇਬਰ ਲਾਅ ਸੀ, ਉਹਨਾਂ ਨੂੰ ਖਤਮ ਕਰਕੇ ਅੱਜ ਮਤਲਬ ਉਹਨਾਂ ਨੇ ਕੰਪਨੀ ਐਕਟ ਦੇ ਤਹਿਤ ਚਾਰ ਲੇਬਰ ਕੋਡ ਬਣਾਏ ਨੇ ਤੇ ਜਿਹੜੇ ਸਰਕਾਰੀ ਅਦਾਰੇ ਜੋ ਲੋਕ ਹਿੱਤਾਂ ਵਾਸਤੇ ਉਸਾਰੇ ਗਏ ਸੀ, ਜੋ ਲੋਕਾਂ ਦੇ ਪੈਸਿਆਂ ਨਾਲ, ਕਿਸਾਨਾਂ ਦੇ ਜ਼ਮੀਨਾਂ ਨਾਲ ਤੇ ਲੋਕਾਂ ਦੇ ਆਪਦੇ ਖੂਨ ਪਸੀਨੇ ਨਾਲ ਸਿਰਜਿਆ ਹੋਇਆ ਹਰੇਕ ਜਿਹੜੇ ਸਰਕਾਰੀ ਅਦਾਰੇ ਆ, ਉਹਨਾਂ ਨੂੰ ਅੱਜ ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਤੇ ਵਿਸ਼ਵ ਬੈਂਕ, I M F ਤੇ ਵਿਸ਼ਵ ਵਪਾਰ ਸੰਸਥਾ ਦੇ ਨਿਰਦੇਸ਼ਾਂ ਨਿਰਦੇਸ਼ਾਂ ਦੇ ਤਹਿਤ ਉਹਨਾਂ ਮਹਿਕਮਿਆਂ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਜਿਹੜਾ ਮਤਲਬ ਸਮਾਰਟ ਮੀਟਰ ਲਾ ਕੇ ਜੋ ਮਤਲਬ ਲੋਕਾਂ ਦਾ ਰੋਜ਼ਗਾਰ ਹੈ, ਉਹ ਪੂਰੀ ਤਰ੍ਹਾਂ ਖਤਮ ਕੀਤਾ ਜਾ ਰਿਹਾ। ਤੇ ਉਸ ਦੇ ਨਾਲ ਹੀ ਜਿਹੜੇ ਸਮਾਰਟ ਮੀਟਰ ਲੱਗਣ ਨਾਲ ਜਿਹੜੇ ਜਿਵੇਂ ਅੱਜ ਮੋਬਾਈਲ ਦੇ ਸੰਚਾਰ ਸੇਵਾ ਦੇ ਵਿੱਚ ਪ੍ਰਭਾਵ ਪੈ ਰਿਹਾ, ਉਸੇ ਤਰ੍ਹਾਂ ਦਾ ਪ੍ਰਭਾਵ ਪੈਣਾ ਤੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਲੱਗਣਾ ਕਿ ਬਈ ਸਾਨੂੰ ਬਿੱਲ ਕਿੰਨਾ ਆ ਗਿਆ ਤੇ ਕਿੰਨਾ ਮਹਿੰਗਾ ਪੈ ਗਿਆ, ਤੇ ਉਹ ਐਡਵਾਂਸ ਰਿਚਾਰਜ ਕਰਨਾ ਪਿਆ ਕਰਨਾ। ਤੇ ਇਸ ਦੇ ਨਾਲ ਹੀ ਜਿਹੜਾ ਅੱਜ ਪੰਜਾਬ ਸਰਕਾਰ ਵੱਲੋਂ ਦਸ ਡਿਵੀਜ਼ਨ ਪੰਜ ਜ਼ਿਲ੍ਹਿਆਂ ਦੇ ਵਿੱਚ ਮਤਲਬ ਪੂਰੀ ਤਰ੍ਹਾਂ ਚੰਡੀਗੜ੍ਹ ਦੇ ਤਰਜ਼ ਦੇ ਵਿੱਚ ਨਿੱਜੀਕਰਨ ਕਰਨ ਦਾ ਜਿਹੜਾ ਫੈਸਲਾ ਕੀਤਾ, ਉਹ ਮੁਲਾਜ਼ਮ ਰੈਗੂਲਰ ਨਹੀਂ ਰਹੇ ਨੇ, ਪੈਨਸ਼ਨਰਾਂ ਨੂੰ ਪੈਨਸ਼ਨ ਨਹੀਂ ਮਿਲਣਾ, ਤੇ ਜਿਹੜੇ ਅੱਜ ਸਾਡੇ ਕਿਸਾਨੀ ਹੈ ਤੇ ਆਮ ਲੋਕ ਹੈ, ਉਹਨਾਂ ਨੂੰ ਜਿਹੜੀ ਸਸਤੀ ਬਿਜਲੀ ਦੀ ਜਿਹੜੀ ਸਰਕਾਰ ਨੇ ਮੁਹੱਈਆ ਕਰਾਉਣਾ ਹੁੰਦਾ, ਉਹ ਬਿਲਕੁਲ ਬੰਦ ਹੋ ਜਾਣੀ ਹੈ। ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਬਹੁਤ ਹੀ ਘਾਤਕ ਹੈ। ਤੇ ਇਸ ਕਰਕੇ ਅਸੀਂ ਰੈਗੂਲਰ ਜਥੇਬੰਦੀ ਤੇ ਠੇਕਾ ਕੋਆਰਡੀਨੇਸ਼ਨ ਕਮੇਟੀ ਦੀ ਚਾਰ ਤਰੀਕ ਦੀ ਜਿਹੜੀ ਸੂਬਾਈ ਕਨਵੈਨਸ਼ਨ ਹੋਣ ਤੋਂ ਬਾਅਦ ਉਸ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਭਈ ਅਸੀਂ ਪੱਕੇ ਤੌਰ ਤੇ ਇਸ ਸੰਘਰਸ਼ ਨੂੰ ਅੱਗੇ ਵਧਾਵਾਂਗੇ। ਤੇ ਜਿਵੇਂ ਅੱਜ ਮਾਹੌਲ ਉਸਾਰ ਕੇ ਜਿਹੜੀ ਛੋਟੀ ਦੁਕਾਨਦਾਰੀ ਖਤਮ ਹੋ ਰਹੀ ਹੈ ਤੇ ਛੋਟੇ ਕਾਰਖਾਨੇਦਾਰੀ ਖਤਮ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਤੇ ਉਹਨੂੰ ਨਾਲ ਲੈ ਕੇ ਤੁਰਨ ਵਾਸਤੇ ਅਸੀਂ ਜ਼ੋਰ ਲਾ ਰਹੇ ਹਾਂ।
ਮੈਂ ਦਰਸ਼ਨ ਸਿੰਘ, ਪ੍ਰਧਾਨ Technical Service Union Bhangal circle Barnala. ਸਾਡੀ ਟੈਕਨੀਕਲ ਸਰਵਿਸ ਯੂਨੀਅਨ ਤੇ ਕੋਆਰਡੀਨੇਟਰ ਕਮੇਟੀ ਵੱਲੋਂ ਅਠਾਰਾਂ ਨਕਾਤੀ ਜਿਹੜਾ ਇੱਕ ਮੰਗ ਪੱਤਰ ਦੋਨੇ ਜਥੇਬੰਦੀਆਂ ਦਾ ਸਾਂਝਾ ਤਿਆਰ ਕੀਤਾ ਗਿਆ, ਜਿਹਦੇ ਵਿੱਚ ਆਊਟਸੋਰਸਿੰਗ ਕੰਮ ਹੈ ਤੇ ਟੈਕਨੀਕਲ ਸਰਵਿਸ ਯੂਨੀਅਨ ਸ਼ਾਮਲ ਹੈ, ਜਿਹਦੇ ਵਿੱਚ ਸਾਨੂੰ ਵੱਖੋ ਵੱਖਰੀ ਜਥੇਬੰਦੀਆਂ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਜਿਹੜੀਆਂ ਪੈਨਸ਼ਨ ਐਸੋਸੀਏਸ਼ਨ ਤੇ ਜਿਹੜੀਆਂ ਹੋਰ ਭਰਾਤਰੀ ਜਥੇਬੰਦੀਆਂ ਨੇ, ਉਹ ਸਾਡੇ ਨਾਲ ਅੱਜ ਜਿਹੜੀਆਂ ਸਹਿਯੋਗ ਕਰ ਰਹੀਆਂ ਨੇ। ਉਹਨਾਂ ਜਿਹੜੀਆਂ ਅਠਾਰਾਂ ਨਕਾਤੀ ਮੰਗ ਪੱਤਰ ਹੈ, ਜਿਹਦੇ ਵਿੱਚ ਅਹਿਮ ਮੰਗਾਂ ਨੇ ਨਿੱਜੀਕਰਨ ਦੀ ਮੰਗ ਆ, ਆਊਟਸੋਰਸਿੰਗ ਕਾਮਿਆਂ ਦੀ ਮੰਗ ਆ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਆ, ਜਿਹੜੀ ਦਿਹਾੜੀ ਅੱਠ ਘੰਟੇ ਤੋਂ ਬਾਰਾਂ ਘੰਟੇ ਦੀ ਕਰਨ ਦੀ ਗੱਲ ਕੀਤੀ ਗਈ ਆ ਉਹ ਹੈ। ਜਿਹੜੇ ਸਾਡੇ ਪਟਿਆਲਾ ਸਰਕਲ ਦੇ ਦੋ ਸਾਥੀ ਰਹਿੰਦੇ ਨੇ, ਪਿਛਲੇ ਸਮੇਂ ਦੇ ਵਿੱਚ ਨਿੱਜੀਕਰਨ ਦੇ ਖਿਲਾਫ ਲੜਦੇ ਹੋਏ ਦੂਹਰੀ ਸਜ਼ਾ ਦਿੰਦੇ ਹੋਏ ਡਿਸਮਿਸ ਕੀਤਾ ਸੀ, ਉਹਨਾਂ ਨੂੰ ਬਹਾਲ ਕਰਨ ਦੀ ਗੱਲ ਹੈ। ਤੇ ਮੁਕਤਸਰ ਦੇ ਸਾਥੀ ਨੇ ਸਾਡੇ ਜਿਨ੍ਹਾਂ ਦਾ ਛੇ ਮਹੀਨੇ ਤੋਂ ਵੱਧ ਸਸਪੈਂਸ਼ਨ ਦਾ ਸਮਾਂ ਹੈ, ਉਹਨਾਂ ਨੂੰ ਜਿਹੜਾ ਡਿਊਟੀ ਪੀਰੀਅਡ ਮੰਨਣ ਦਾ ਸਵਾਲ ਹੈ। ਤੇ ਜਿਹੜਾ ਇੱਕ ਅਹਿਮ ਸਾਰਿਆਂ ਨਾਲੋਂ ਵੱਡੀ ਅਹਿਮ ਮੰਗ ਆ, ਜੇ ਕੋਈ ਸਾਡੇ ਆਊਟਸੋਰਸਿੰਗ ਕਾਮੇ ਨੇ ਜਿਹੜੇ ਮਤਲਬ ਕੋਈ ਡਿਊਟੀ ਦੌਰਾਨ ਹਾਦਸਾ ਹੋ ਜਾਂਦਾ, ਉਹਨਾਂ ਨੂੰ ਕੋਈ ਮੁਆਵਜ਼ਾ ਦੇਣ ਦੀ ਮੰਗ ਆ, ਜਾਂ ਜਿਹੜੇ ਲੰਮੇ ਸਮੇਂ ਤੋਂ ਆਊਟਸੋਰਸਿੰਗ ਕਾਮੇ ਕੰਮ ਕਰਦੇ ਨੇ ਉਹਨਾਂ ਨੂੰ ਬਿਜਲੀ ਬੋਰਡ ਦੇ ਵਿੱਚ ਮਰਜ ਕਰਕੇ ਰੈਗੂਲਰ ਕਰਨ ਦੀ ਗੱਲ ਆ। ਤੇ ਜਿਹੜੇ ਹੋਰ ਜਿਹੜੇ ਵਿੱਤੀ ਲਾਭ ਨੇ ਜਾਂ ਜਿਵੇਂ ਬਹੁਤ ਲੰਮਾ ਸਮਾਂ ਜਿਹੜੇ ਸਾਥੀ ਨੇ ਏਲਮ ਨੇ, ਆਰਟੀਐਮ ਜਿਹੜੇ ਹੁਣ ਸਾਡੇ ਏਲਮ ਬਣੇ ਨੇ, ਉਹਨਾਂ ਨੂੰ ਜਿਹੜਾ ਮੁੱਢਲਾ ਸਕੇਲ ਆ ਚੌਂਤੀ ਹਜ਼ਾਰ ਪੰਜ ਸੌ ਦੇਣ ਦੀ ਮੰਗ ਆ ਸਾਡੀ। ਇਹ ਜਿਹੜਾ ਅਠਾਰਾਂ ਮੰਗਾਂ ਨੇ, ਇਹਦੇ ਸੰਬੰਧ ਦੇ ਵਿੱਚ ਸਮੁੱਚੀ ਸਾਡੀ ਕੋਆਰਡੀਨੇਟਡ ਕਮੇਟੀ ਵੱਲੋਂ, ਟੈਕਨੀਕਲ ਸਰਵ ਯੂਨੀਅਨ ਤੇ ਜਿਹੜਾ ਆਊਟਸੋਰਸਿੰਗ ਕੰਮ ਹੈ ਸਾਡੇ ਸੀਐਚਬੀ ਨੇ, ਉਹਨਾਂ ਵੱਲੋਂ ਜਿਹੜਾ ਇੱਕ ਸਾਂਝਾ ਮੰਗ ਪੱਤਰ ਤਿਆਰ ਕੀਤਾ। ਅਸੀਂ ਸਾਰੀ ਸਮੁੱਚੀ ਟੀਮ ਵੱਲੋਂ ਜਿਹੜਾ ਐਸਸੀ ਸਾਹਿਬ ਨੂੰ ਜਿਹੜਾ ਉਹ ਮੰਗ ਪੱਤਰ ਦੇ ਕੇ ਆਏ ਆ, ਤੁਹਾਨੂੰ ਵੀ ਅਸੀਂ ਦੇਵਾਂਗੇ, ਤੁਹਾਨੂੰ ਗੁਜ਼ਾਰਿਸ਼ ਵੀ ਕਰਾਂਗੇ ਵੀ ਜਿਹੜੀਆਂ ਇਹ ਮੰਗਾਂ ਨੇ ਤੇ ਸਾਡੀਆਂ ਜਿਹੜੀਆਂ ਵੱਧ ਤੋਂ ਵੱਧ ਇਹਨਾਂ ਨੂੰ ਉਜਾਗਰ ਕੀਤਾ ਜਾਵੇ।
ਸਰ, ਜਿਹੜੀਆਂ ਮੰਗ ਪੱਤਰ ਦਿੱਤਾ, ਕੱਲਾ ਬਰਨਾਲੇ ਵੀ ਦਿੱਤਾ ਜਾਂ ਪੂਰੇ ਪੰਜਾਬ ਭਰ ਦਿੱਤਾ?
ਨਾ, ਸਮੁੱਚੇ ਪੰਜਾਬ 'ਚ ਆ ਜੀ, ਚੌਵੀ ਤੋਂ ਲੈ ਕੇ ਸਾਡੇ ਸਤਾਈ ਤੱਕ ਸੀਗੇ ਇਹ। ਜਿਹੜਾ ਸਾਡਾ ਅੱਜ ਦਾ ਲਾਸਟ ਆ, ਜਿਹੜੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਕੱਲ੍ਹ ਵੀ ਦੇਖਿਆ ਹੋਊ, ਬਠਿੰਡੇ 'ਚ ਲੱਗਿਆ ਸੀ, ਖੰਨੇ 'ਚ ਲੱਗਿਆ ਸੀ। ਚੌਵੀ ਤੋਂ ਲੈ ਕੇ ਸਤਾਈ ਤੱਕ ਦੀ ਸਾਡੀ ਕੜੀ ਸੀ ਐਸਸੀ ਦਫ਼ਤਰਾਂ ਦੇ ਮੂਹਰੇ ਧਰਨੇ ਦੇਣ ਦੀ। ਜਿਹੜਾ ਅੱਜ ਸਾਡਾ ਬਰਨਾਲਾ ਸਰਕਲ ਦਾ ਬਣਦਾ ਸੀ ਸਤਾਈ ਤਰੀਕ ਦਾ, ਉਹ ਅਸੀਂ ਦੇ ਰਹੇ ਹਾਂ।